ਇਹ ਤਾਂ ਉਹ ਗੱਲ ਹੋ ਗਈ ਵੀ ਲਾਈਟਾਂ ਜਗਣ, ਰੋਸ਼ਨੀ ਦੀ ਜਗ੍ਹਾ ਅੰਧੇਰਾ ਕਰਨ ਲੱਗ ਗਈਆਂ।
ਅੰਧੇਰਾ ਕਰਨ ਲੱਗ ਗਿਆ, ਬਿਲਕੁਲ। ਇਹ ਤੁਹਾਡੀ ਗੱਲ ਠੀਕ ਹੈ। ਤੇ ਇੱਕ ਜੱਗੀ ਜੀ ਜਿਹੜੀ ਚੀਜ਼ ਹੈ ਕਿ ਇਹ ਦੇਖੋ ਸਾਡੇ ਸਮਾਜ ਦੇ ਵਿੱਚ ਕਿੰਨੀ ਖੂਬਸੂਰਤੀ ਹੈ ਕਿ ਅਸੀਂ ਇੱਕ ਦੂਏ ਦਾ ਕਿੰਨਾ ਧਿਆਨ ਕਰਦੇ ਹਾਂ। ਜਦੋਂ ਕਿਸੇ ਮੋਟਰਸਾਈਕਲ ਦਾ ਸਟੈਂਡ ਆਪਣੇ ਨਹੀਂ ਕੋਈ ਚੱਕਿਆ ਹੁੰਦਾ, ਅਸੀਂ ਭੱਜ ਕੇ ਕੋਲੇ ਜਾ ਕੇ ਉਹਨੂੰ ਕਹਿੰਦੇ ਆ, ਭਾਈ ਤੇਰਾ ਸਟੈਂਡ ਚੱਕਿਆ ਹੋਇਆ।
ਤੇਰਾ ਨੁਕਸਾਨ ਨਾ ਹੋ ਜਾਵੇ।
ਜੇ ਕਿਸੇ ਦੀ ਟਾਕੀ ਖੁੱਲੀ ਆ ਜਾਂ ਕਿਸੇ ਦੀ ਡਿੱਗੀ ਖੁੱਲੀ ਆ, ਤਾਂ ਅਸੀਂ ਉਹਨੂੰ ਇਸ਼ਾਰਾ ਕਰਦੇ ਹਾਂ ਵੀ ਭਾਈ ਤੇਰੀ ਡਿੱਗੀ ਖੁੱਲੀ ਆ, ਤੇਰੀ ਟਾਕੀ ਆ। ਪਰ ਇਹ ਇੱਕ ਸਾਡੀ ਪੁੱਠੀ ਆਪਣੇ ਭੈੜੀ ਆਦਤ ਬਣ ਗਈ ਆ ਕਿ ਅਸੀਂ ਇੰਨੀਆਂ ਵੱਡੀਆਂ ਪਾਵਰ ਦੀਆਂ ਲਾਈਟਾਂ ਲਾ ਕੇ ਤੇ ਦੂਜਾ ਅਸੀਂ ਬੀਮ ਲਾ ਕੇ, ਜਦੋਂ ਦੂਜੀਆਂ ਗੱਡੀਆਂ ਆਉਂਦੀਆਂ ਨੇ ਤਾਂ ਬੀਮ ਲਾ ਕੇ ਅਸੀਂ ਇੱਕ ਦੂਜੇ ਨੂੰ ਜਾਣੀ ਕਿ ਵੱਧ ਤੋਂ ਵੱਧ ਰੋਸ਼ਨੀ ਦੇ ਕੇ ਸੜਕ ਦੇ ਉੱਤੇ ਬਹੁਤ ਵੱਡਾ ਖਤਰਾ ਪੈਦਾ ਕਰਦੇ ਹਾਂ।
ਕਰਦੇ ਹਾਂ ਫਾਇਦਾ, ਹਾਂ ਜੀ ਹਾਂ, ਉਹਦਾ ਨੁਕਸਾਨ ਹੀ ਹੈ।
ਹਾਂਜੀ।
ਵੱਧ ਲਾਈਟ ਦਾ ਨੁਕਸਾਨ ਕਰ ਰਹੇ ਹਾਂ।
ਹਾਂਜੀ।
ਅਗਰ ਤੁਸੀਂ